ਹਾਂ।
ਹਾਂ।
ਕੀ ਤੂੰ ਮੇਰੇ ਕਹਿੰਦੇ ਮਾਰਨੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ welcome ਕਰਦੇ ਹਾਂ ਜੀ ਸਾਡੇ YouTube ਦੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਅਸੀਂ ਲੈ ਕੇ ਆਏ ਹਾਂ। ਅਸੀਂ ਹੁਣ ਰੈਗੂਲਰ ਵਲੌਗਸ ਪਾਉਂਦੇ ਰਹਾਂਗੇ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀਗਾ। ਸੋ ਅੱਜ ਦੀ ਰੂਟੀਨ ਦੇਖਦੇ ਹਾਂ ਆਪਾਂ ਕੀ ਹੁੰਦੀ ਆ। ਸੋ ਵਲੌਗ ਇੰਟਰਸਟ ਹੋਊਗਾ, ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਤੇ ਬਸ ਸ਼ਾਮ ਦੇ ਸਾਢੇ ਪੰਜ ਹੋ ਗਏ ਸੀਗੇ ਤੇ ਮੈਂ ਵੀ ਸਲੂਨ ਤੋਂ ਆ ਗਈ ਸੀਗੀ, ਦੋ ਜਾਂ ਤਿੰਨ ਵਜੇ ਆ ਗਈ ਸੀ। ਤੇ ਬਸ ਕੁਛ ਨਹੀਂ, ਹੁਣ ਆਪਾਂ ਬਣਾਉਂਦੇ ਹਾਂ ਕੁਛ ਖਾਣ ਦੇ ਲਈ। ਭੁੱਖ ਬਹੁਤ ਹੀ ਲੱਗੀ ਹੈ ਤੇ ਹਰਸ਼ ਵੀ ਫਰੈਸ਼ ਹੋ ਰਹੇ ਸੀਗੇ ਤੇ ਉਹਨਾਂ ਨੂੰ ਵੀ ਮੈਂ ਫਿਰ ਬਾਅਦ 'ਚੋਂ ਚਾਹ ਬਣਾ ਕੇ ਦਊਂਗੀ। ਤੇ ਹੁਣ ਆਪਾਂ ਬਣਾਉਂਦੇ ਹਾਂ ਕੁਛ ਖਾਣ ਦੇ ਲਈ, ਭੁੱਖ ਬਹੁਤ ਹੀ ਜ਼ਿਆਦਾ ਲੱਗ ਰਹੀ ਹੈ। ਤੇ ਮੰਮਾ ਵੀ ਸਬਜ਼ੀ ਬਣਾ ਰਹੇ ਸੀਗੇ। ਹਾਂ, ਤੁਹਾਨੂੰ ਸੀਟੀ ਦੀ ਆਵਾਜ਼ ਸੁਣ ਸੁਣਦੀ ਹੋਊਗੀ ਸ਼ਾਇਦ, ਆਲੂ ਛੋਲਿਆਂ ਦੀ ਸਬਜ਼ੀ ਬਣਾ ਰਹੇ ਸੀਗੇ ਉਹ ਵੀ। ਉਹ ਇੱਕ ਗੱਲ ਹੋਰ, ਅੱਜ ਦਾ ਵਲੌਗ ਕੀ ਹੈ ਮੈਂ ਉਹ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ। ਅੱਜ ਦਾ ਵਲੌਗ ਬਹੁਤ ਹੀ ਸੀਕਰੇਟ ਆ ਤੇ ਤੁਸੀਂ ਦੇਖਿਓ ਐਂਡ ਤੱਕ। ਅੱਜ ਆਪਾਂ ਕਰਾਂਗੇ ਪ੍ਰੈਂਕ, ਦੇਖਦੇ ਹਾਂ ਕਿਹਦੇ ਤੇ ਪ੍ਰੈਂਕ ਹੁੰਦਾ, ਕਿਹਦੇ ਤੇ ਭਾਰੀ ਹੁੰਦਾ ਪ੍ਰੈਂਕ, ਆਪਾਂ ਦੇਖਦੇ ਹਾਂ ਹੁਣ। ਤੇ ਆਪਾਂ ਬਸ ਸ਼ਾਮ ਨੂੰ ਪ੍ਰੈਂਕ ਕਰਾਂਗੇ। ਤੇ ਅਸੀਂ ਵਲੌਗ ਸਟਾਰਟ ਕਰਤਾ ਸੀਗਾ ਪੰਜ ਵਜੇ। ਤੇ ਥੋੜ੍ਹੇ ਜਿਹੇ ਭਾਂਡੇ ਰਹਿ ਗਏ ਸੀਗੇ, ਆਪਾਂ ਇਹਨਾਂ ਨੂੰ ਵਾਸ਼ ਕਰਦੇ ਹਾਂ ਤੇ ਥੋੜ੍ਹੇ ਜਿਹੇ ਬਾਅਦ ਫਿਰ ਆਪਾਂ ਬਣਾਵਾਂਗੇ ਕੁਛ ਖਾਣ ਦੇ ਲਈ। ਤੇ ਇੱਧਰ ਸਬਜ਼ੀ ਪੂਰੀ ਬਣ ਚੁੱਕੀ ਆ, ਸਬਜ਼ੀ ਬਣ ਗਈ, ਫਿਰ ਆਪਾਂ ਖਾਵਾਂਗੇ। ਤੇ ਗਾਇਸ ਤੁਹਾਨੂੰ ਮਿਲਦੇ ਹਾਂ ਭਾਂਡੇ ਭੁੰਡੇ ਧੋ ਕੇ ਤੇ ਆਪਾਂ ਬਣਾਉਂਦੇ ਹਾਂ ਕੁਛ ਖਾਣੇ ਦੇ ਲਈ। ਸੋ ਆਪਾਂ ਨੇ ਸਾਰੇ ਭਾਂਡੇ ਕਰਤੇ ਸਾਫ਼ ਤੇ ਹੁਣ ਆਪਾਂ ਬਣਾਉਂਦੇ ਹਾਂ ਆਪਣੇ ਕੁਛ ਖਾਣ ਦੇ ਵਾਸਤੇ। ਸਭ ਤੋਂ ਪਹਿਲਾਂ ਤਾਂ ਆਪਾਂ ਸ਼ੇਕ ਬਣਾਉਂਦੇ ਹਾਂ, ਦੇਖਦੇ ਹਾਂ। ਦੁੱਧ ਦੁੱਧ। ਸੋ ਗਾਇਜ਼ ਮੈਂ ਨਾਲ ਦੀ ਨਾਲ ਤੁਹਾਨੂੰ ਇੱਕ ਸ਼ੇਕ ਦੀ ਵੀ ਰੈਸਪੀ ਦੱਸ ਰਹੀ ਹਾਂ ਕਿ ਮੈਂ ਸ਼ੇਕ ਕਿਵੇਂ ਦਾ ਬਣਾਉਂਦੀ ਹਾਂ, ਕਿਵੇਂ ਪੀਂਦੀ ਹਾਂ। ਤੇ ਆਪਾਂ ਇੰਨਾ ਕੁ ਦੁੱਧ ਲੈ ਲੈਣਾ, ਜਿੰਨਾ ਕੁ ਵੀ ਆਪਾਂ ਪੀਣਾ ਆਪਾਂ ਉਹਦੇ ਹਿਸਾਬ ਨਾਲ ਦੁੱਧ ਲੈ ਲੈਣਾ। ਉਸ ਤੋਂ ਬਾਅਦ ਇਹਨੂੰ ਰੱਖ ਦਿਓ। ਦੁੱਧ ਦੇ ਵਿੱਚ ਆਪਾਂ ਕੀ ਮਿੱਠਾ ਆਪਣੀ ਚੋਇਸ ਦਾ ਪਾ ਸਕਦੇ ਹਾਂ ਕਿ ਆਪਾਂ ਸ਼ੱਕਰ ਪਾਉਣੀ ਆ ਜਾਂ ਆਪਾਂ ਚੀਨੀ ਪਾਉਣੀ ਆ। ਮੈਂ ਹਮੇਸ਼ਾ ਸ਼ੱਕਰ ਹੀ ਯੂਜ਼ ਕਰਦੇ ਹਾਂ ਅਸੀਂ, ਅਸੀਂ ਚੀਨੀ ਨਹੀਂ ਯੂਜ਼ ਕਰਦੇ। ਆਪਾਂ ਜਿਹੜਾ ਦੁੱਧ ਸੀਗਾ ਇੱਕ ਕੋਈ ਖਾਲੀ ਜਿਹੇ ਵੱਡੇ ਭਾਂਡੇ ਦੇ ਵਿੱਚ ਪਾ ਲੈਣਾ ਹੈ। ਉਸ ਤੋਂ ਬਾਅਦ ਆਪਾਂ ਆਪਣੀ ਉਹਦੇ ਨਾਲ ਸ਼ੱਕਰ ਪਾਉਣੀ ਹੈ ਵੀ ਆਪਾਂ ਕਿੰਨੀ ਕੁ ਸ਼ੱਕਰ ਜਾਂ ਚੀਨੀ ਪਾਉਣੀ ਹੈ। ਮੈਂ ਇੰਨੀ ਕੁ ਹੀ ਸ਼ੱਕਰ ਯੂਜ਼ ਕਰਦੀ ਹਾਂ। ਉਹ ਤੋਂ ਬਾਅਦ ਆਪਣੇ ਕੋਈ ਵੀ ਚਾਕਲੇਟ ਵਾਲੇ ਬਿਸਕੁਟ ਹੋਣਗੇ ਸਾਡੇ ਕੋਲ, ਉਹ ਪਾ ਲੈਣੇ ਆ, ਜਿੰਨੇ ਵੀ ਆਪਾਂ ਪਾ ਸਕਦੇ ਹਾਂ। ਮੈਂ ਦੋ ਪਾਉਂਦੀ ਹੁੰਦੀ ਹਾਂ। ਸੋ ਆਪਾਂ ਬਿਸਕੁਟ ਪਾ ਲੈਣੇ ਆ। ਉਸ ਤੋਂ ਬਾਅਦ ਜੇ ਆਪਾਂ ਕੌਫੀ ਵੀ ਪਾ ਸਕਦੇ ਹਾਂ ਥੋੜ੍ਹੀ ਜਿਹੀ, ਆਪਾਂ ਜੇ ਕੌਫੀ ਪਾਈਏ ਫਿਰ ਆਪਾਂ ਥੋੜ੍ਹੀ ਜਿਹੀ ਕੌਫੀ ਪਾਉਣੀ ਹੈ, ਜਿੰਨੀ ਕੁ ਵੀ ਆਪਾਂ ਪਾਉਣੀ ਚਾਹੁੰਦੇ ਹਾਂ। ਮੈਂ ਇੰਨੀ ਕੁ ਹੀ ਪਾਈ ਹੈ ਕਿਉਂਕਿ ਇੰਨੀ ਕੌਫੀ ਵੀ ਨਹੀਂ ਪੀਣੀ ਚਾਹੀਦੀ, ਗਰਮ ਹੁੰਦੀ ਆ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਗ੍ਰੈਂਡ ਹੈਂਡੀ ਦੇ ਨਾਲ।
ਕੀ ਬਣਾ ਰਹੇ ਹੋ?
ਸ਼ੇਕ ਬਣਾ ਰਹੇ ਹਾਂ। ਸੋ ਆਪਾਂ ਉਹਨੂੰ ਉਸ ਤੋਂ ਬਾਅਦ ਹੈਂਡੀ ਦੇ ਨਾਲ ਐਵੇਂ ਮਿਕਸ ਕਰ ਲੈਣਾ ਹੈ। ਜਿਹੜੇ ਬਿਸਕੁਟ ਪਾਏ ਹੋਏ ਆਪਾਂ ਤੇ ਕੌਫੀ ਪਾਈ ਵੀ ਆ, ਚੰਗੀ ਨਾ ਸ਼ੱਕਰ ਪਾਈ ਵੀ, ਬਿਸਕੁਟ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਦੁੱਧ ਦੇ ਵਿੱਚ। ਐਵੇਂ ਥੋੜ੍ਹਾ ਜਿਹਾ ਬਰਾਊਨ ਜਿਹਾ ਬਰਾਊਨ ਜਿਹਾ ਸ਼ੇਡ ਆਊਗਾ ਇਹਨੂੰ ਸ਼ੇਕ ਦਾ। ਤੁਸੀਂ ਕੀ ਪੀਣਾ? ਚਾਹ ਪੀਣੀ ਹੈ ਹੁਣ ਤੁਸੀਂ ਨੇ?
ਨਾ, ਅੱਜ ਨਹੀਂ ਪੀਣੀ ਚਾਹ।
ਪੀਣੀ ਨਹੀਂ?
ਬਸ ਤੂੰ ਸ਼ੇਕ ਪੀ ਕੇ ਤੇ ਮੇਰੇ ਸਿਰ ਨੂੰ ਤੇਲ ਲਾ ਦੇ, ਮੈਂ ਹੁਣੀ ਨਹਾ ਕੇ ਆਇਆ।
ਦੇਖ ਲਓ ਜੀ, ਮੁੰਡਾ ਸਿਰ ਨਹਾ ਕੇ ਆਇਆ। ਇਹਨੂੰ ਮੈਂ ਸਵੇਰ ਦੀ ਕਹਿ ਰਹੀ ਹਾਂ, ਸਵੇਰ ਦੀ ਕਹਿ ਰਹੀ ਹਾਂ ਵੀ ਸਿਰ ਨਹਾ ਲਓ, ਨਹਾ ਲਓ, ਨਹਾ ਲਓ। ਨਹੀਂ, ਬਸ ਸੁਸਤੀ ਪਈ ਪਈ ਸੀ ਵੀ ਸੋਣਾ, ਮੈਂ ਸੋਣਾ ਸੋਣਾ।
ਦੇਖੋ ਦੋਸਤੋ, ਦਵਾਈ ਹੁੰਦੀ ਹੈ ਜਿਹੜੀ, ਹੁਣ ਤੁਹਾਨੂੰ ਪਤਾ ਸੁਸਤੀ ਤਾਂ ਪਾ ਕੇ ਹੀ ਰੱਖਦੀ ਹੈ ਬੰਦੇ ਨੂੰ। ਇਹਨੂੰ ਐਂ ਆ ਵੀ ਮੈਂ ਜਾਣ ਕੇ ਸੌਣਾ। ਦੱਸੋ, ਤੇਰੀ ਦਵਾਈ ਚੱਲਦੀ ਹੈ ਨਾ ਤੈਨੂੰ?
ਨਹੀਂ, ਆਪਾਂ ਟਾਈਮ ਤੇ ਨਹਾਉਣਾ ਵੀ ਤਾਂ ਹੁੰਦਾ ਹੈ। ਹੁਣ ਤੁਹਾਨੂੰ ਫਰੈਸ਼ ਫਰੈਸ਼ ਲੱਗਦਾ ਹੋਣਾ ਨਾ?
ਫਿਰ ਐ ਫਿਰ ਉਹ ਉੱਠਣ ਨੂੰ ਨਹੀਂ ਦਿੰਦੀ ਮੈਨੂੰ।
ਹੁਣ ਤੁਹਾਨੂੰ ਫਰੈਸ਼ ਫਰੈਸ਼ ਲੱਗਦਾ ਹੋਣਾ ਨਾ?
ਹਾਂ, ਹੁਣ ਤਾਂ ਵਧੀਆ ਲੱਗ ਰਿਹਾ।
ਫਿਰ ਆਹੀ ਤਾਂ ਉਹ ਹੈ। ਤੇ ਆਪਾਂ ਇਹਨੂੰ ਕਰ ਲਿਆ ਮਿਕਸ ਤੇ ਹੁਣ ਆਪਾਂ ਬਣਾਉਂਗੇ ਇਹਦੇ ਨਾਲ ਕੁਝ ਖਾਣ ਦੇ ਲਈ ਸੈਂਡਵਿਚ, ਜਿਹੜੇ ਵੈਜ ਸੈਂਡਵਿਚ ਆ, ਵਿਦਆਊਟ ਆਇਲ ਤੋਂ ਤੇ ਵਿਦਆਊਟ ਫਰਾਈ ਤੋਂ ਆਪਾਂ ਸੈਂਡਵਿਚ ਬਣਾਵਾਂਗੇ।
ਜੇ ਕਿਸੇ ਨੇ ਵੈਸੇ ਜਿਹਨੂੰ ਭੁੱਖ ਲੱਗੀ ਵੀ ਹੋਵੇ, ਉਹ ਬਣਾ ਕੇ ਮਤਲਬ ਖਾ ਸਕਦਾ।
ਹਾਂ, ਮੈਂ ਉਹ ਵੀ ਤੁਹਾਨੂੰ ਦੱਸਦੀ ਹਾਂ ਵੀ ਸੈਂਡਵਿਚ ਠੀਕ। ਇਹਨੂੰ ਆਪਾਂ ਇਹ ਥੋੜ੍ਹਾ ਜਿਹਾ ਦੁੱਧ ਗਰਮ ਜਿਹਾ ਸੀ, ਇਹਨੂੰ ਆਪਾਂ ਫਰਿੱਜ 'ਚ ਰੱਖਦੇ ਹਾਂ ਹੁਣ ਇਹਨੂੰ। ਜਿਹੜਾ ਸੈਂਡਵਿਚ ਬਣਾਉਂਦੇ ਤੱਕ ਮੇਰਾ ਚਿਲ ਚਿਲ ਕੂਲ ਕੂਲ ਜਿਹਾ ਹੋ ਜਾਵੇ, ਫਿਰ ਮੈਂ ਆਰਾਮ ਤੇ ਬੈਠ ਕੇ ਪੀਊਂਗੀ, ਤੁਹਾਨੂੰ ਨਹੀਂ ਦੇਣਾ ਕੁਛ ਵੀ।
ਮੈਂ ਕੀ ਕਰਾਂ, ਮਜਬੂਰੀ ਆ, ਹੁਣ ਬੰਦ ਕੀਤਾ ਹੋਇਆ। ਪਿਆਜ਼ ਕੱਟ ਲਏ ਤੂੰ?
ਮੰਮਾ ਨੇ ਕੱਟੇ ਹੋਏ ਸੀਗੇ, ਇਹਨਾਂ ਦੇ ਹੀ ਬਣਾ ਦੇਣਾ, ਪਤਾ ਨਹੀਂ ਉਹਨਾਂ ਨੂੰ।
ਹਾਂ, ਬਿਸਕੁਟ।
ਆਹ ਆਟੇ ਵਾਲੇ ਬਿਸਕੁਟ ਆ ਜੀ, ਖਾਣੇ ਖਾ ਲਓ। ਫਿਰ ਉਹਨਾਂ ਨੂੰ ਪਿਆਜ਼ ਚੱਲਨੇ ਆ ਇਹਨਾਂ ਦੇ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਸੈਂਡਵਿਚ ਦੀ ਰੈਸਪੀ। ਐਨੀ ਤਾਂ ਕੁਛ ਖਾਸ ਨਹੀਂ ਵੀ ਹਾਂ ਮੈਂ ਖਾਸ ਬਣਾਉਂਦੀ ਹਾਂ, ਬਟ ਜਿਵੇਂ ਮੈਂ ਜਿਵੇਂ ਆਪਾਂ ਨੂੰ ਭੁੱਖ ਲੱਗੀ ਹੋਵੇ ਥੋੜ੍ਹੀ ਬਹੁਤ, ਆਪਾਂ ਨਾ ਕੁਛ ਸੌਖਾ ਬਣਾਉਣ ਦੀ ਟਰਾਈ ਕਰਦੇ ਹਾਂ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਬਿਨਾਂ ਆਇਲ ਤੋਂ, ਬਿਨਾਂ ਆਪਾਂ ਫਰਾਈ ਕੀਤੇ ਤੋਂ ਆਪਾਂ ਘਰੇ ਸੈਂਡਵਿਚ ਬਣਾ ਕੇ ਤੇ ਨਾਲ ਸ਼ੇਕ। ਆਪਾਂ ਕਹਿੰਦੇ ਹਾਂ ਨਾ ਵੀ ਆਪਾਂ ਕੈਫੇ ਤੋਂ ਮੰਗਾਈਏ, ਆਪਾਂ ਉੱਥੇ ਜਾ ਕੇ ਖਾਈਏ, ਐਵੇਂ ਸ਼ੇਕ ਵੀ ਪੀਏ, ਸੇਮ ਟੇਸਟ ਹੋਊਗਾ ਉਵੇਂ ਦਾ। ਆਹ ਵਾਲਾ ਸ਼ੇਕ ਤੁਸੀਂ ਘਰੇ ਬਣਾ ਕੇ ਦੇਖਿਓ, ਸੇਮ ਟੇਸਟ ਆਊਗਾ।
ਜੇ ਕਿਸੇ ਨੇ ਵਿੱਚ ਆਹ ਹਰਸ਼ੀਸ ਪਾਣੀ ਆ, ਹਰਸ਼ੀਸ,
ਹਾਂ, ਪਰ ਮੇਰੇ ਡਾਕਟਰ ਨੇ ਇਹ ਬੰਦ ਕੀਤੀ ਹੋਈ ਆ, ਮਿੱਠਾ ਮੇਰਾ ਬੰਦ ਕੀਤਾ ਡਾਕਟਰ ਨੇ, ਤਾਂ ਕਰਕੇ ਮੈਂ ਚਾਕਲੇਟ, ਲਿਕੁਇਡ ਚਾਕਲੇਟ ਨਹੀਂ ਪਾਉਂਦੀ।
ਉਹ ਵੀ ਪਾ ਸਕਦਾ। ਪਹਿਲਾਂ ਆਪਾਂ ਬਣਾਉਂਦੇ ਹੁੰਦੇ ਸੀ ਜਿਵੇਂ ਹਰਸ਼ੀਸ ਪਾ ਕੇ।
ਹਾਂਜੀ, ਪਹਿਲਾਂ ਆਪਾਂ ਬਣਾਉਂਦੇ ਹੁੰਦੇ ਸੀ ਨਾ, ਫਿਰ ਆਪਾਂ ਉਦੋਂ ਸਭ ਕੁਝ ਪਾਉਂਦੇ ਹੁੰਦੇ ਸੀ।
ਹੂੰ
ਉਦੋਂ ਤਾਂ ਅਸੀਂ ਸੈਂਡਵਿਚ ਐਵੇਂ ਕਦੇ ਵੀ ਨਹੀਂ ਖਾਧਾ ਫਰਾਈ, ਅਸੀਂ ਜਾਂ ਜ਼ੋਮੈਟੋ ਤੋਂ ਆਰਡਰ ਕਰਕੇ ਹੀ ਖਾਣਾ।
ਹੂੰ
ਪਰ ਜਦੋਂ ਦੇ ਅਸੀਂ ਬਿਮਾਰ ਹੋਏ ਹਾਂ, ਬਸ ਅਸੀਂ ਹੋਮ ਰੈਸਪੀਜ਼ ਖਾਂਦੇ ਹਾਂ।
ਬਰਾਊਨ ਬ੍ਰੈਡ, ਬਰਾਊਨ ਬ੍ਰੈਡ ਹੀ ਯੂਜ਼ ਕਰਿਆ ਕਰੋ।
ਹਾਂ ਗਾਇਸ, ਬਰਾਊਨ ਬ੍ਰੈਡ ਹੀ ਯੂਜ਼ ਕਰਿਆ ਕਰੋ, ਕਿਉਂਕਿ ਜਿਹੜੇ ਵਾਈਟ ਬ੍ਰੈਡ ਹੁੰਦੇ ਆ ਉਹ ਮੈਦੇ ਦੇ ਬਣੇ ਹੁੰਦੇ ਨੇ। ਜਿੰਨਾ ਮੈਨੂੰ ਪਤਾ ਮੈਦੇ ਦੇ ਹੁੰਦੇ ਆ। ਤੁਸੀਂ ਬਰਾਊਨ ਬ੍ਰੈਡ ਹੀ ਯੂਜ਼ ਕਰਿਆ ਕਰੋ।
ਸੋ ਆਪਾਂ ਇਹਦੇ ਵਿੱਚ ਇਹਨੂੰ ਇਹਦੇ ਵਿੱਚ ਦਹੀਂ ਪਾ ਲੈਣਾ, ਕੱਟੇ ਹੋਏ ਪਿਆਜ਼ ਤੇ ਟਮਾਟਰ। ਉਹਦੇ ਵਿੱਚ ਜਿੰਨਾ ਵੀ ਆਪਣਾ ਟੇਸਟ ਦੇ ਅਕੋਰਡਿੰਗ ਆਪਾਂ ਨੇ ਨਮਕ ਪਾ ਲੈਣਾ ਹੈ, ਲੂਣ। ਉਸ ਤੋਂ ਬਾਅਦ ਮੈਂ ਪਾਉਂਦੀ ਹਾਂ ਤੇ ਹੋਰ ਮੈਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਂਦੀ ਹਾਂ, ਕਿਉਂਕਿ ਆਪਾਂ ਨੂੰ ਖਰਾਬ ਨਹੀਂ ਕਰਦੀ, ਥੋੜ੍ਹੀ ਜਿਹੀ ਪਾ ਲਵੇ ਬਸ।
ਸੌਸ ਵੀ ਤਾਂ ਬੰਦ ਕੀਤੀ ਹੋਈ ਹੈ ਤੇਰੀ।
ਥੋੜ੍ਹੀ ਜਿਹੀ ਖਾ ਸਕਦੀ ਹਾਂ।
ਰਹਿਣ ਦੇ ਉਈਓ।
ਕਿਉਂ ਬਿਨਾਂ ਸੌਸ ਤੋਂ ਸੈਂਡਵਿਚ ਕਦੇ ਵੀ ਨਹੀਂ ਟੇਸਟੀ ਲੱਗਦੇ।
ਥੋੜੀ ਜਿਹੀ ਉਹ ਵਿੱਚ ਨਾ ਪਾਈ ਇਹਦੇ ਸੌਸ, ਉਹਨਾਂ ਨੂੰ ਨਾ ਲਾਈ ਬ੍ਰੈਡਾਂ ਨੂੰ।
ਨਹੀਂ ਨਹੀਂ, ਉਹਨਾਂ ਦੇ ਨਾਲ ਹੀ ਲਾ ਕੇ ਖਾਣੇ।
ਬਸ ਐਵੇਂ ਹੀ ਸਿੰਪਲ ਖਾਣੀ ਆ
ਸੋ ਆਪਾਂ ਨੇ ਬ੍ਰੈਡ ਕੱਢ ਲੈਣੇ ਨੇ,
ਬ੍ਰੈਡ।
ਬ੍ਰੈਡ ਰੱਖ ਲਓ। ਭੁੱਖ ਬਹੁਤ ਲੱਗੀ ਹੋਈ ਆ ਮੈਨੂੰ ਸੱਚੀ। ਤੇ ਐਵੇਂ ਆਪਾਂ ਨੇ ਨਾ ਐਵੇਂ ਬ੍ਰੈਡ ਦੇ ਉੱਤੇ ਐਵੇਂ ਇਹਨੂੰ ਜਿਹੜਾ ਪੇਸਟ ਆਪਾਂ ਬਣਾਇਆ ਪਿਆਜ਼ ਤੇ ਟਮਾਟਰ ਦਾ, ਇਹਨੂੰ ਐਵੇਂ ਰੱਖ ਲੈਣਾ ਹੈ ਦਹੀਂ ਦੇ ਵਿੱਚ ਜਿਹੜਾ ਮਿਕਸ ਕੀਤਾ ਹੋਇਆ। ਤੇ ਜਿਵੇਂ ਦੇਖੋ ਮੈਂ ਕਰ ਰਹੀ ਹਾਂ, ਹਨਾ, ਤੁਸੀਂ ਇਹਨੂੰ ਗਾਈਜ਼ ਹਾਂ ਹੋ ਸਕੇ ਜਿਵੇਂ ਤੁਸੀਂ ਥੋੜ੍ਹੇ ਜਿਹੇ ਬਰੀਕ ਹੀ ਬਰੀਕ ਕੱਟਿਓ ਪਿਆਜ਼, ਮੇਰੇ ਤੋਂ ਥੋੜ੍ਹੇ ਮੋਟੇ ਕੱਟੋ ਕਿਉਂਕਿ ਮੈਨੂੰ ਕਾਹਲੀ ਆ ਬਹੁਤ, ਭੁੱਖ ਬਹੁਤ ਲੱਗੀ ਹੋਈ ਹੈ ਮੈਨੂੰ।
ਚੰਗੀ ਤਰ੍ਹਾਂ ਇਹਨੂੰ, ਮਤਲਬ ਇੰਨਾ ਵੀ ਨਹੀਂ ਭਰਨਾ ਜਿਹੜਾ ਬਾਹਰ ਨਿਕਲ ਜਾਵੇ।
ਸੋ ਆਪਾਂ ਇਹਨੂੰ ਇੱਦਾਂ ਪ੍ਰੈਸ ਕਰ ਲੈਣਾ। ਉਹ ਤੋਂ ਬਾਅਦ ਜਿੰਨੇ ਵੀ ਆਪਾਂ ਬ੍ਰੈਡ, ਮੈਂ ਦੋ ਖਾਣੇ ਆ, ਸੋ ਆਪਾਂ ਉਹਨਾਂ ਕੇ ਆਪਾਂ ਪੇਸਟ ਜਿਹਾ ਤਿਆਰ ਕਰ ਲੈਣਾ। ਇਹ ਮੈਨੂੰ ਕਿਸੇ ਨੇ ਦੱਸੀ ਸੀਗੀ।
ਕਿਸੇ ਨੇ ਕੀ, ਮੈਂ ਦੱਸੀ ਇਹਨੂੰ ਕੁਝ ਨਹੀਂ ਕਰਨਾ ਹੁੰਦਾ ਸੀ, ਮੈਂ ਸ਼ੇਕ ਬਣਾਉਣਾ ਦੱਸਿਆ ਇਹਨੂੰ।
ਹਾਂ ਚਲੋ ਇਹ ਵੀ ਗੱਲ ਸਹੀ, ਇਹ ਵੀ ਗੱਲ ਸੱਚ ਆ।
ਸ਼ੇਕ ਨਾ ਕੌਫੀ ਤੇ ਸ਼ੇਕ ਵੀ ਤੇ ਸੈਂਡਵਿਚ ਵੀ, ਆਹ ਸਾਰਾ ਕੁਝ ਮੈਂ ਇਹਨੂੰ ਬਣਾਉਣਾ ਦੱਸਿਆ, ਇਹਨੂੰ ਕੁਝ ਵੀ ਨਹੀਂ ਆਉਂਦਾ ਸੀ ਜਦੋਂ ਆਹ ਆਈ ਆ।
ਜਦੋਂ ਦੀ ਉਹ ਗੱਲ ਸੱਚੀ ਆ, ਮੈਂ ਵੀ ਕਹਿ ਰਹੀ ਹਾਂ, ਜਦੋਂ ਦੀ ਸਾਡੀ ਮੈਰਿਜ ਹੋਈ ਆ ਮੈਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀ ਐਵੇਂ, ਕਿਉਂਕਿ ਪਿੰਡ 'ਚ ਰਹਿੰਦੇ ਸੀ, ਪਿੰਡ 'ਚ ਕੀ ਇੰਨਾ ਪਤਾ ਹੁੰਦਾ ਜੇ ਜ਼ੋਮੈਟੋ 'ਤੇ ਔਡਰ ਕਰੋ ਜਾਂ ਇਹ ਉਹ। ਬਸ
ਜ਼ੋਮੈਟੋ ਤੋਂ ਵੀ ਮੈਂ ਹੀ ਦੱਸਿਆ, ਮਤਲਬ ਸਾਰਾ ਕੁਝ ਸ਼ਹਿਰ 'ਚ ਤੁਹਾਨੂੰ ਪਤਾ ਪਤਾ ਹੀ ਚੱਲੀ ਜਾਂਦਾ, ਪਿੰਡ 'ਚ ਇੰਨਾ ਨਹੀਂ।
ਪਿੰਡਾਂ 'ਚੋਂ ਆਏ ਹੋਏ ਲੋਕ ਆ ਜੀ, ਅਸੀਂ ਸ਼ਹਿਰਾਂ 'ਚ ਆ ਗਏ।
ਅਸੀਂ ਵੀ ਪਿੰਡ 'ਚੋਂ ਹੀ ਆਏ ਹੋਏ ਹਾਂ।
ਤੇ ਇਹਨੂੰ ਵੀ ਆਪਾਂ ਪ੍ਰੈਸ ਕਰ ਦੇਣਾ ਆ।
ਫਿਰ ਜਿਹੜਾ ਹੁਣ ਉਰੇ ਰਹਿਣ ਲੱਗ ਜਾਂਦਾ ਸ਼ਹਿਰ ਦੇ ਵਿੱਚ, ਉਹਨੂੰ ਉੱਦਾਂ ਹੀ ਪਤਾ ਲੱਗਦਾ ਰਹਿੰਦਾ ਨਾ।
ਤੇ ਦੋ ਯੈਸ ਯੈਸ ਤੇ ਆਪਾਂ ਆਪਣੀ ਆਪਣੇ ਅਕੋਰਡਿੰਗ ਜਿੰਨੀ ਕੁ ਆਪਾਂ ਸੌਸ ਖਾਣੀ ਆ, ਉਨੀ ਕੁ ਆਪਾਂ ਪਾ ਸਕਦੇ ਹਾਂ।
ਬਣ ਗਏ। ਬਸ ਬਹੁਤ ਆ। ਆਹ ਜਿਹੜਾ ਆ ਬਚ ਗਿਆ।
ਇਹ ਵੀ ਥੋੜੀ ਰਹਿ ਜਾਣੀ ਆ। ਕਿਹੜਾ?
ਦਹੀਂ ਆਹੀ ਰਹਿ ਗਿਆ।
ਹਾਂਜੀ, ਦਹੀਂ ਆਹੀ ਆ।
ਫਿਰ ਮੇਰੇ ਲੱਸੀ ਬਣਾ ਦੀ ਬਾਅਦ ਚੋਂ ਮੈਨੂੰ ਸ਼ਾਮ ਨੂੰ,
ਓਕੇ, ਹੋਰ ਵੀ ਹੈਗਾ ਦਹੀਂ ਵਾਧੂ ਪਿਆ, ਦੋ ਕੱਪ ਪਏ ਆ ਦਹੀਂ ਦੇ।
ਮੈਂ ਲੱਸੀ ਪੀ ਸਕਦਾ। ਬਸ ਠੀਕ। ਚੱਕੋ ਗਾਇਸ ਸੈਂਡਵਿਚ।
ਤੁਸੀਂ ਨਾ ਜਿਹੜੇ ਮੈਂ ਬਣਾਏ ਹੋਗੇ, ਰੁਕ ਜਾ, ਮੈਂ ਪਲੇਟ ਪੂਰੀ ਵਧੀਆ ਤਿਆਰ ਕਰਦੀ ਹਾਂ ਅੱਜ।
ਅੱਛਾ, ਸਜਾ ਕੇ।
ਯੈਸ, ਹਜੇ ਤਾਂ ਮੈਂ ਉਹਦੇ ਵਿੱਚ ਸ਼ੇਕ ਰੱਖਣਾ ਹੈ। ਇੱਕ ਮੈਨੂੰ ਆ ਵੀ ਆਦਤ ਆ, ਜਿਹੜਾ ਵੀ ਮੈਂ ਸਮਾਨ ਖਿਲਾਰਦੀ ਹਾਂ ਨਾ, ਮੈਨੂੰ ਨਾ ਸੈੱਟ ਕਰ ਦਿੰਦੀ, ਸੈੱਟ ਕਰੇ ਬਿਨਾਂ ਨਹੀਂ ਕਰਾਇਆ ਬਾਹਰ ਮੌਸਮ ਦਿਖਾ ਦਿਓ ਮੈਨੂੰ।
ਧੁੱਪ ਨਿਕਲੀ ਹੋਈ ਆ ਬਾਹਰ।
ਕਈ ਲੋਕ ਆਪਾਂ ਨੂੰ ਐਂ ਪੁੱਛਦੇ ਆ ਵੀ ਤੁਸੀਂ ਇਕੱਲੇ ਰਹਿੰਦੇ ਹੋ ਫਲੈਟ ਦੇ ਵਿੱਚ, ਦੱਸ ਦਿਓ।
ਨਹੀਂ ਜੀ ਨਹੀਂ, ਅਸੀਂ ਕਲੋਨੀ 'ਚ ਰਹਿੰਦੇ ਹਾਂ। ਹਾਂਜੀ, ਤੁਹਾਨੂੰ ਇਹ ਘਰ ਐਵੇਂ ਕਲੋਨੀ ਦੇ ਵਿੱਚ, ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੱਦਾਂ ਦੇ ਘਰ ਹੁੰਦੇ ਆ, ਫਲੈਟ ਦੇ ਕਰਦੇ ਹੁੰਦੇ ਆ। ਅਸੀਂ ਆਪਣੀ ਫੈਮਿਲੀ ਦੇ ਨਾਲ ਹੀ ਰਹਿੰਦੇ ਹਾਂ। ਤੁਹਾਨੂੰ ਅਸੀਂ ਦੱਸ ਦਈਏ, ਰਿਪਲਾਈ ਵੀ ਕਰਕੇ ਦੱਸਦਾ ਸੀ, ਹੁਣ ਅਸੀਂ ਵਲੌਗ ਦੇ ਵਿੱਚ ਵੀ ਦੱਸ ਰਹੇ ਹਾਂ, ਅਸੀਂ ਆਪਣੀ ਫੈਮਿਲੀ ਦੇ ਨਾਲ ਹੀ ਰਹਿੰਦੇ ਹਾਂ।
ਬਹੁਤ ਜਾਣੇ ਪੁੱਛਦੇ ਆ।
ਅਸੀਂ ਚਾਰ ਜਣੇ ਹਾਂ, ਮੈਂ, ਮੰਮਾ, ਪਾਪਾ, ਹਰਸ਼। ਅਸੀਂ ਚਾਰੇ ਜਣੇ ਇਕੱਠੇ ਹੀ ਰਹਿੰਦੇ ਹਾਂ, ਅਸੀਂ ਅਲੱਗ ਨਹੀਂ ਰਹਿੰਦੇ। ਸੋ ਗਾਇਸ ਦੇਖੋ, ਸ਼ੇਕ ਸੈਂਡਵਿਚ ਹੋ ਗਏ ਤਿਆਰ, ਹੁਣ ਆਪਾਂ ਖਾਂਦੇ ਹਾਂ ਤੇ ਆਪਾਂ ਆਰਾਮ ਸੇ ਬੈਠ ਕੇ ਖਾਵਾਂਗੇ ਸੈਂਡਵਿਚ। ਫਿਰ ਪੱਖਾ ਥੋੜਾ ਤੇਜ਼ ਕਰ ਦੋ, ਗਰਮੀ ਬਹੁਤ ਆ।
ਪਹਿਲਾਂ ਮੈਂ ਇੱਧਰ ਆਹ ਦਿਖਾ ਦਵਾਂ।
ਤੁਹਾਨੂੰ ਤਾਂ ਮਿਲਣਾ ਨਹੀਂ ਦਿਖਾਈ ਜਾਓ, ਤੁਸੀਂ ਨਾ ਸ਼ੇਕ ਨਾ ਕਰਦੇ ਹੋ, ਮੈਨੂੰ ਭੁੱਖ ਬਹੁਤ ਲੱਗੀ ਹੋਈ ਆ।
ਦਿਖਾ ਤਾਂ ਸਕਦਾ ਹੀ ਆ। ਚੱਕ ਕੇ ਦੇਖੋ ਗਾਇਸ,
सो गाइस इसको ऐसे रोल रोल करके, क्योंकि इसके ऊपर ना झाग पैदा हो जाती है, इसके ऊपर ऐसे ऐसे करके ਆਪਾਂ ਬਹੁਤ ਟੇਸਟੀ ਹੈ, ਮੇਰੀ ਸਾਰੀ ਭੁੱਖ ਮਿਟ ਗਈ।
ਸਿਰ ਨੂੰ ਲਵਾਓ ਤੇਲ।
ਦੇਖੋ ਕਿ ਆਏ ਨਹੀਂ ਕਰੇ ਤੁਸੀਂ ਸਾਰੇ ਹੋ ਜਾਣੇ ਆ ਤੇਰੇ ਨਾਲ, ਪਰ ਹਜੇ ਵੀ ਤੁਹਾਡੇ ਸਿੱਧੇ ਹੋਏ ਆ, ਦੇਖਿਓ ਸਿੱਧੇ ਪਏ ਆ ਬਾਲ।
ਕਦੋਂ ਦੇ ਖਰਾਬ ਹੋ ਗਏ?
ਨਹੀਂ, ਤੁਸੀਂ ਪਾਣੀ ਨਹੀਂ ਲਾਇਆ, ਸ਼ੈਂਪੂ ਲਾ ਕੇ ਆਏ ਹੋ, ਤੁਹਾਡੇ ਵਾਲ ਸਿੱਧੇ ਹੋ ਗਏ, ਉਹ ਹੀ ਪਈ ਆ, ਨਾਲੇ ਆਏ ਨਹੀਂ ਦੇਖੇ
ਥੋੜੇ ਬਹੁਤੇ ਤਾਂ ਹੁਣ ਹੋਣਗੇ ਹੀ। ਤੇਲ ਲਾ ਕੇ ਸਾਰੇ ਖਰਾਬ।
ਤੇਲ ਲਾਉਣਾ ਵੀ ਤਾਂ ਜ਼ਰੂਰੀ ਹੈ। ਚਮਕੀ।
ਅੱਖਾਂ ਦੇਖ ਮੇਰੀਆਂ ਨੀਂਦ ਵਾਲੀਆਂ ਹੋਈਆਂ ਨੇ, ਪੂਰੀ ਐਨ ਨੀਂਦ ਚੜੀ ਵੀ।
ਮੈਂ ਤਾਂ ਅੱਜ ਸੋਈ ਹੋਈ ਨਹੀਂ ਹੈਗੀ।
ਮੈਂ ਕਿਹੜਾ ਪਤਾ
ਤੁਸੀਂ ਸੋਏ ਸੀ ਥੋੜਾ ਜਿਹਾ
ਨਾ
ਪਏ ਨਹੀਂ ਸੀ ਹੁੰਦਾ, ਮੈਂ ਕਹਿੰਦੀ ਸੀ ਵੀ ਉੱਠ ਜਾਓ, ਉੱਠ ਜਾਓ। ਉਹ ਪੱਖਾ ਦੇਖਿਆ ਐਵੇਂ ਚੱਲ ਰਿਹਾ,
ਕਰਿਆ ਵਾ।
ਫਿਰ ਕਹੂੰਗੇ ਬਿੱਲ ਵੱਧ ਆਉਂਦਾ।
ਮੈਂ ਹੁਣ ਪਹਿਲਾਂ ਤੇਲ ਲਵਾਉਂਗਾ, ਫਿਰ ਤੇਲ ਲਵਾਉਣ ਤੋਂ ਬਾਅਦ ਬੰਨ ਕੇ ਪਰਨਾ ਚੱਲਦੇ ਹਾਂ।
ਉਹ ਆਪਾਂ ਅੱਜ ਗੁਰਦੁਆਰਾ ਸਾਹਿਬ ਵੀ ਜਾਣਾ। ਠੀਕ, ਸ਼ੁਕਰ ਹੈ ਮੈਨੂੰ ਯਾਦ ਆ ਗਿਆ।
ਪਰਨਾ ਬੰਨ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਕਈ ਕਮੈਂਟ ਵੀ ਕਰ ਰਹੇ ਸੀ ਵਾਲ ਤੁਹਾਡੇ ਏਦਾਂ ਵਧੀਆ ਨਹੀਂ ਲੱਗ ਰਹੇ।
ਹਾਂ, ਕਈ ਨਾ ਬਹੁਤ ਕਹਿ ਰਹੇ ਸੀਗੇ ਵੀ ਅੰਕਲ ਇਹ ਲੱਗਦਾ।
ਮੈਂ ਤਾਂ ਆਪ ਕਹਿੰਦਾ ਵੀ ਹਾਂ ਵਧੀਆ ਨਹੀਂ ਲੱਗਦੇ, ਮੈਂ ਪਰਨਾ ਹੀ ਬੰਨ ਕੇ ਰੱਖਦਾ ਹੁੰਦਾ। ਤਾਂ
ਨਾਲੇ ਤੁਸੀਂ ਦੱਸਿਆ ਤਾਂ ਸੀ ਵਲੌਗ ਦੇ ਵਿੱਚ ਵੀ ਪਰਨੇ ਨਾਲ ਪਿਆਰ ਆ ਫਿਰ ਵੀ ਉਹਨਾਂ ਲੋਕ।
ਬੰਨਦਾ ਮੈਂ ਪਰਨਾ ਹੀ ਆ।
ਦੋ ਬੋ ਆਲੂ ਬਹੁਤ ਆ।
ਚੱਲ ਫਿਰ ਖਾਂਦੇ ਹੀ ਪਏ ਹੀ ਰਹਿੰਦੇ ਆ, ਸਿੱਟਦੇ ਹੀ ਆ।
ਹਾਂ, ਆਲੂ ਆਲੂ ਜਿਹੇ ਹੋ ਜਾਂਦੇ ਆ।
ਆਲੂ ਆਲੂ ਦੇ ਚੰਗੇ ਜਿਹੇ ਨੂੰ ਛੋਲੇ ਨਹੀਂ ਕਦੀ ਛੋਲੇ ਤਰੀ ਤਰੀ ਜੀ ਖਾ ਕੇ ਨਾ ਇੰਨੀ ਸਵਾਦ ਲੱਗਦੀ ਹੈ।
ਛੋਲੇ ਦੀ ਸਬਜ਼ੀ ਬਣੀ ਅੱਜ, ਖਾ ਲੂੰਗੇ ਤੇ ਤੁਸੀਂ ਖਿਚੜੀ?
ਆਲੂ ਕਈ ਤਾਂ ਪਾਉਂਦੇ ਨਹੀਂ, ਪਿਆਜ਼ ਪਾਉਂਦੇ ਥੋੜੇ ਜਿਹੇ ਖਾਂਦੇ।
ਪਰ ਆਲੂ ਨਾਲ ਸਵਾਦ ਜਿਹੀ ਲੱਗਦੀ ਹੈ, ਜਿਵੇਂ ਇਕੱਲੇ ਛੋਲੇ ਛੋਲੇ ਜਿਹੇ ਵੀ ਲੱਗਦੇ ਆ ਨਾ ਖਾਦੇ ਨੇ। ਆਲੂ ਵਿੱਚ ਲਵਾ ਲਓ ਪਹਿਲੇ ਵਿੱਚ ਛੋਲੇ ਖਾ ਲੈਣੇ।
ਨਹੀਂ, ਇਕੱਲੇ ਛੋਲੇ ਦੀ ਖਾ ਕੇ ਨਾ ਤਾਕਤ ਹੁੰਦੀ ਹੈ।
ਉਹ ਤਾਂ ਤਰੀ ਵੀ ਖਾ ਲਵੇ ਤਾਂ ਵੀ ਤਾਕਤ ਹੁੰਦੀ ਆ।
ਤੇਜ਼ ਕਰ।
ਆਲੂ ਘੱਟ ਖਾ ਲਓ ਨਾ।
ਤੇ ਗਾਇਸ, ਜਿਵੇਂ ਤੁਹਾਨੂੰ ਅਸੀਂ ਦੱਸਿਆ ਸੀਗਾ ਵੀ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਚੱਲੇ ਹਾਂ ਤੇ ਅਸੀਂ ਮਿਲਦੇ ਹਾਂ ਉੱਥੇ ਜਾ ਕੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਤੇ ਚੱਲੀਏ ਆਪਾਂ।
ਤੇ ਮੈਂ ਕਰ ਲਈ ਸ਼ਰਟ, ਦੇਖੋ ਟੀ-ਸ਼ਰਟ ਚੇਂਜ ਕਰ ਲਈ, ਆਪਾਂ ਦੂਜੀ ਟੀ-ਸ਼ਰਟ ਪਾ ਲਈ। ਪਰਨਾ ਦੱਸੋ ਕਿਵੇਂ ਲੱਗ ਰਿਹਾ? ਵਧੀਆ ਲੱਗਦਾ?
ਕਿੰਨਾ ਟਾਈਮ ਹੋ ਗਿਆ?
ਕਮੈਂਟਾਂ 'ਚ ਦੱਸਿਓ ਪਰਨਾ ਵਧੀਆ ਲੱਗਦਾ ਮੇਰੇ।
ਹਾਂਜੀ, ਜ਼ਰੂਰ ਦੱਸਿਓ। ਸੱਤ ਵੱਜ ਗਏ।
ਤੇ ਫਤਿਹਗੜ੍ਹ ਸਾਹਿਬ ਜਾ ਕੇ ਅਸੀਂ ਮੱਥਾ ਟੇਕ ਕੇ ਆ ਕੇ ਫਿਰ ਪ੍ਰੈਂਕ ਕਰਾਂਗੇ ਆਪਾਂ। ਤੇ ਬਸ ਅੱਗੇ ਆਪਾਂ ਤੁਹਾਨੂੰ ਮਿਲਦੇ ਹਾਂ ਤੇ ਦਿਖਾਵਾਂਗੇ ਕਿੱਦਾਂ ਦਾ ਬਣਦਾ।
ਮੌਸਮ ਮੌਸਮ ਦੇਖੋ ਬਾਹਰ ਬਹੁਤ ਵਧੀਆ ਹੈ।
ਮੌਸਮ ਅੱਜ ਬਹੁਤ ਵਧੀਆ ਹੋਇਆ ਵਾ।
ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੌਸਮ।
ਚਲੋ ਚੱਲਦੇ ਹਾਂ।
ਤੇ ਬਾਹਰ ਮੌਸਮ ਦੇਖੋ ਗਾਇਸ, ਕਿੰਨਾ ਵਧੀਆ। ਪਹੁੰਚ ਗਏ ਸੀਗੇ ਸ਼੍ਰੀ ਫਤਿਹਗੜ੍ਹ ਸਾਹਿਬ। ਤੁਸੀਂ ਦੇਖੋ ਕਿੰਨੀ ਵਧੀਆ ਚਿੜੀਆਂ ਦੀ ਆਵਾਜ਼ ਹੈ ਨਾ।
ਹਾਂਜੀ, ਤਾਂ ਇਹਨੇ ਖਾ ਲਈ ਰੋਟੀ ਤੇ ਅਸੀਂ ਘਰ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਅਸੀਂ ਫੋਨ ਲੁਕਾਉਣਾ ਕਿ ਇੱਕ ਜਗ੍ਹਾ ਅਸੀਂ ਲੱਭ ਲਈ ਤੇ ਫਿਰ ਹੁਣ ਡੈਡੀ ਆਣੇ ਵਾਲਾ ਮੇਰਾ ਆਪਣਾ ਹਨਾ।
ਅਸੀਂ ਐਲ ਸੀ ਡੀ ਦੇ ਵਿੱਚ ਜਿਹੜੀ ਉਹ ਬਰੋਕਨ ਜਿਹੀ ਨੀ ਸਕਰੀਨ ਲਾਉਂਦੇ ਹੁੰਦੇ, ਉਹ ਵੀ ਲੱਭ ਲਈ ਹੈ, ਬੜੀ ਖਤਰਨਾਕ।
ਤੇ ਕਰਾਂਗੇ ਹੁਣ ਪ੍ਰੈਂਕ ਤੇ ਦਿਖਾਵਾਂਗੇ ਤੁਹਾਨੂੰ, ਤੁਸੀਂ ਜ਼ਰੂਰ ਦੇਖਿਓ ਹੁਣ, ਬਹੁਤ ਵਧੀਆ ਸੀਨ ਹੋਣੇ ਵਾਲਾ। ਪੈਗ ਲੱਗੇ ਹੋਏ ਹੋਣਗੇ ਡੈਡੀ ਦੇ ਪੂਰੇ ਫੁੱਲ। ਤੁਹਾਨੂੰ ਪਤਾ ਫੌਜੀ ਬੰਦਾ ਸ਼ਾਮ ਨੂੰ ਪੈਗ ਲਾ ਕੇ ਹੀ ਆਉਂਦਾ।
ਕੰਮ ਦਾ ਟਾਈਮ
ਦੇਖਦੇ ਹਾਂ।
ਫਿਰ ਮੈਂ ਤਾਂ ਡਰ ਲੱਗਦਾ।
ਡਰ ਨੂੰ ਕੀ ਹੈ ਇਹਦੇ ਚ, ਪ੍ਰੈਂਕ ਆ।
ਤੁਸੀਂ ਸਿਰਫ ਮੇਰੀ ਹਾਸੀ ਨਾ।
ਮੈਂ ਇਹਦੇ ਨਾਲ ਕੋਈ ਐ ਇੱਦਾਂ ਦੀ ਗੱਲ ਕਰੂੰਗਾ ਲੜਨੇ ਵਾਲੀ, ਤੇ ਉੱਪਰ ਹੋਣਗੇ, ਮੈਂ ਉਹਨਾਂ ਨੂੰ ਆਹ ਉਹਨਾਂ ਨੂੰ ਹਾਕ ਮਾਰੀ ਵੀ।
ਪਹਿਲਾਂ ਕਿਉਂ ਦੱਸ ਰਹੇ ਹੋ ਉੱਪਰੋਂ ਤੋਂ ਹੀ ਮਾਹੌਲ ਬਣਾਉਣ ਦੀ?
ਹਲੋ। ਹੋਰ ਸਬਜੀ ਸਬਜੀ ਕੌਣ ਸੀ ਬਣਾਈ?
ਆਉਣ ਵਾਲੇ ਪੰਦਰਾਂ ਮਿੰਟ ਰਹਿ ਗਏ ਹੁਣ। ਯਾਰ, ਮੈਂ ਗੰਦ ਬਹੁਤ ਪਾਇਆ ਪਲੇਟ 'ਚ, ਲੈ ਲਓ।
ਹੂੰ, ਗੰਦ ਨੂੰ ਕੀ ਹੈ, ਸਾਰੀ ਨਾਲ।
ਗਾਹ ਪਾਇਆ ਪਿਆ ਮੈਂ। ਤੇ ਹੁਣ ਅਸੀਂ ਫੋਨ ਨੂੰ ਲੁਕਾਉਣ ਲੱਗੇ ਹਾਂ, ਪਤਾ ਨਹੀਂ ਲੱਗ ਜੇ ਬਸ।
ਚਲੋ ਦੇਖਦੇ ਹਾਂ।
ਥੋੜੇ ਟਾਈਮ ਥੋੜੇ ਟਾਈਮ ਤੱਕ ਅਸੀਂ ਰੌਲਾ ਰੱਪਾ ਪਾਉਂਦੇ ਹਾਂ ਫੋਨ ਲੁਕਾ ਕੇ।
ਆ ਜਾ। ਫੋਨ ਰੱਖਦਾ ਗਈ, ਹੁਣ ਅਸੀਂ ਕਰਾਂਗੇ ਪ੍ਰੈਂਕ। ਮੇਰੀ ਗੱਲ ਸੁਣ, ਗੱਲ ਸੁਣ। ਬ੍ਰਾਈਟਨੈਸ।
ਲਿਆ ਦੇ ਹੁਣ, ਮੈਂ ਕਰਦਾ ਮੰਗੀ ਜਾ ਰਿਹਾ ਤੇ ਤੋਂ ਹੀ। ਨਾਲੇ ਮੈਂ ਫਿਲਮ ਦੇਖਣ ਜਾਣਾ ਅਜੇ ਨਾਲ।
ਤੂੰ ਪੈਸੇ ਹੈਗੇ ਆ ਤੇਰੇ ਕੋਲ?
ਮੈਨੂੰ ਨਹੀਂ ਪਤਾ, ਮੈਂ ਜਾਣਾ ਜਾਂ
ਹੁਣ ਅੱਧੀ ਰਾਤ ਨੂੰ ਜਾਣਾ?
ਮੈਂ ਕੀ ਅੱਧੀ ਰਾਤ ਨੂੰ ਮੈਂ ਜਾਣਾ, ਮੈਨੂੰ ਨਹੀਂ ਪਤਾ ਹੈਗਾ।
ਬਾਲਾ ਨਾ ਕਰ। ਹਾਂ, ਫਿਲਮ ਦੇਖਣ ਜਾਣਾ, ਨਾਲੇ ਮੈਂ ਤੈਨੂੰ ਪਹਿਲਾਂ ਕਿਹਾ ਹੋਇਆ ਵੀ ਅੱਧੀ ਰਾਤ ਨੂੰ ਨਹੀਂ ਜਾਣਾ ਹੈਗਾ।
ਕੀ ਆ ਫਿਰ ਹੁਣ ਜਾਣਾ ਜਾਂ ਜਾਣਾ, ਤੂੰ ਬੋਲੀ ਜਾਂਦੀ ਹੈ। ਤੂੰ ਯਾਰ ਪਹਿਲਾਂ ਮੈਨੂੰ ਖਾਣ ਨੂੰ ਦੇ ਜਲਦੀ, ਉਹ ਪੈਸੇ ਲੈਣੇ ਆ ਡੈਡੀ ਤੋਂ।
ਕੀ ਤੇਰੇ ਕੀ ਤੇਰੇ ਉਹ ਅੱਗ ਲੱਗੀ ਆ ਫਿਲਮ ਦੇਖਣ ਦੀ? ਤੇਰੇ ਕੋਲ ਪੈਸੇ ਹੈਗੇ ਆ? ਮੈਨੂੰ ਐਂ ਸੀ।
ਉਹ ਫਿਰ ਕੀ ਹੋ ਗਿਆ ਫਿਰ, ਇੱਕ ਦਿਨ ਤਾਂ ਜਾਣਾ ਮੈਂ ਇੰਨੇ ਦਿਨ ਬਾਅਦ। ਕੀ ਤੇਰਾ ਆਹੀ ਕੰਮ ਹੁੰਦਾ ਜੇ ਮੈਂ ਕਿਤੇ ਜਾਵਾਂ ਤੂੰ ਹਰੇਕ ਵਾਰੀ ਰੋਕ ਲੈਂਦੀ ਆ।
ਨਾ, ਉਦੋਂ ਤੁਸੀਂ ਕਿਹਾ ਤਾਂ ਤੁਸੀਂ ਉਦੋਂ ਕਿਹਾ ਤਾਂ ਫਿਲਮ ਦੇਖਣ ਨੂੰ ਹੈ, ਉਦੋਂ ਵੀ ਤੁਸੀਂ ਅੱਧੀ ਰਾਤ ਨੂੰ ਕਹਿੰਦੇ ਤੇ ਅੱਜ ਫੇਰ ਟਾਈਮ ਦੇਖੀ, ਸਾਢੇ ਨੌ ਹੋ ਗਏ ਹਜੇ। ਸ਼ੋਅ ਤੂੰ ਕਹਿੰਦਾ ਸਾਢੇ ਦਸ ਸਟਾਰਟ ਹੋਣਾ, ਫਿਰ ਕਿਹੜੇ ਟਾਈਮ ਆਊਗਾ ਤੂੰ? ਸਵੇਰੇ ਬਾਰਾਂ ਇੱਕ ਦੋ ਵਜੇ ਆਊਗਾ।
ਫਿਰ ਮੈਂ ਹੁਣ ਮੈਂ ਤਾਂ ਜਾਣਾ ਹੈ। ਹਾਂ ਫਿਰ ਕੀ ਹੋ ਗਿਆ ਲੈ ਦੱਸ, ਮੈਂ ਤਾਂ ਪੈਸੇ ਲੈ ਕੇ ਚੱਲਿਆ ਬਸ।
ਬਾਰਾਂ ਨਾ ਤੂੰ ਉਹ ਗੱਲ, ਠੀਕ ਆ ਨਾ? ਪਾਗਲ ਦਾ ਕੀ ਤੈਨੂੰ ਹੁੰਦਾ ਹੈ?
ਮੈਂ ਐਲਸੀਡੀ ਜੀ ਭੰਨ ਦੇਣੀ ਆ, ਤੂੰ ਹਰੇਕ ਵਾਰੀ ਐਵੇਂ ਕਰਦੀ ਹੁੰਦੀ ਆ।
ਹਾਂ।
ਹਾਂ
ਓਏ, ਤੈਨੂੰ ਚਾੜੇ ਮਾਰ ਗਿਆ ਮੈਂ। ਹਾਂ।
ਹਾਂ ਫਿਰ ਹਾਂ ਲੋ ਤੂੰ ਹਰੇਕ ਵਾਰੀ ਐ ਕਰਦੀ ਹੁੰਦੀ ਆ ਮੇਰੇ ਨਾਲ।
ਦੂਸਰੀ ਪੰਨਿਆ
ਪਲੀਜ਼।
ਪਾਪਾ ਨੇ ਐਲਸੀਡੀ ਤੇ ਡੰਡਾ ਮਾਰਿਆ ਏ।
ਚਲ ਕੋਈ ਨਾ, ਉਹ ਚੱਲ ਨਹੀਂ ਆ ਜਾ ਜਾ ਨਾ।
ਆ ਦੇਖਿਓ, ਐਲਸੀਡੀ ਦੇਖਿਓ ਆ ਕੇ ਇਹਨੇ ਕੀ ਕੀਤਾ ਏ।
ਕੀ ਆ ਫਿਰ ਤੂੰ ਆ, ਮੈਂ ਕੀ ਫਿਲਮ ਨੂੰ ਕੀ ਕਹਿਦਾ
ਉਹ ਕੀ ਕੀਤਾ ਏ? ਉਹ ਦੇਖਿਓ, ਉਹਨੇ ਤੇ ਕੀ ਮਾਰਿਆ ਤੂੰ?
ਚੱਲ ਕੋਈ ਨਾ।
ਆ ਦੇਖਿਓ ਆ ਕੇ ਮੜੀ ਨੀਚੇ, ਇਹਨੇ ਕੀ ਕੀਤਾ ਏ?
ਫਿਰ ਤੂੰ ਆਣਦੇ ਹੋ ਨਹੀਂ ਜ਼ਿਆਦਾ, ਫਿਰ ਮੈਂ ਤੈਨੂੰ ਕਹਿਦਾ ਤੂੰ ਉਹ ਬਲੌਗ ਜਿਹੀ ਲਾਈ ਬੈਠੀ ਰਹਿੰਦੀ ਆ ਸਾਰਾ ਦਿਨ,
ਕਹਿੰਦਾ ਮੈਂ ਫਿਲਮ ਕਹਿੰਦਾ ਮੈਂ ਕਹਿੰਦਾ ਮੈਂ ਫਿਲਮ ਦੇਖਣ ਜਾਣਾ ਏ।
ਕੋਈ ਕੰਮ ਨਾ ਕਰਦੀ ਵਾਸਤਾ ਨਹੀਂ।
ਆਹ ਤਾਂ ਦੇਖ ਲਓ ਆ ਕੇ ਮੜੀ, ਇਹਨੇ ਕੀ ਕੀਤਾ ਏ।
ਚੱਲ ਕੋਈ ਨਾ, ਕਰੀ ਜਾਂਦੇ ਜੋ ਕਰਦਾ।
ਸਾਰੀ ਸਕਰੀਨ ਤੇ ਮੰਮਾ ਮਾਰਤਾ ਇਹਨੇ। ਆ ਦੇਖਿਓ, ਭੰਨਤੀ ਇਹ ਪਾਗਲ ਨੇ।
ਚੱਲ ਕੋਈ ਨਾ।
ਮੈਂ ਨਹੀਂ ਕਰਾਉਂਦਾ ਹੁਣ। ਮਰਦਾ ਮਰੇ ਜਿੱਥੇ ਮਰਜ਼ੀ ਜਾਵੇ।
ਕਰਦਾ ਨਹੀਂ ਹੈਗਾ, ਇਹਦਾ ਹੀ ਕੰਮ ਹੁੰਦਾ ਏ।
ਉੱਤੇ ਆਇਆ।
ਇੱਕ ਮੰਮਾ ਆਹ ਦੇਖਿਓ ਇਹਨੇ ਕੀ ਕੀਤਾ, ਮੈਨੂੰ ਨਹੀਂ ਪਤਾ ਹੈਗਾ। ਇਹਨੂੰ ਕਹੋ ਉਰੇ ਆਓ, ਮੈਨੂੰ ਨਹੀਂ ਪਤਾ। ਆਹ ਦੇਖਿਓ ਇਹਨੇ ਕੀ ਕੀਤਾ ਏ।
ਫਿਰ ਹਾਂ
ਕੀ ਤੂੰ ਮੇਰੇ ਕਹਿੰਦੇ ਮਾਰਦੇ? ਤੇ ਮੈਂ ਚਾੜੇ ਮਾਰ ਰਿਹਾ, ਮੰਮੀ ਨੂੰ ਦੱਸ ਦੇਣਾ ਏ। ਇੱਕ ਤਾਂ ਉਹ ਬਣ ਕੇ ਰੱਖੀ ਤੇ ਉਹਦੇ ਪਹਿਲਾਂ ਹੀ ਨਹੀਂ ਪੈਸੇ ਹੁੰਦੇ।
ਜਾਂ ਲੰਘ ਗਿਆ ਫਿਰ ਤੂੰ ਆਪਣੇ ਘਰ ਨੂੰ ਲੰਘ ਜਾ, ਮੰਮੀ ਨੂੰ ਬੁਲਾ ਲਾ।
ਕੀ ਆ ਫਿਰ? ਹਾਂ,
ਕਹਿੰਦਾ ਫਿਲਮ ਦੇਖਣ ਜਾਣਾ ਹੈ ਅੱਧੀ ਰਾਤ ਨੂੰ।
ਫਿਰ ਜਾਊਂਗਾ ਹੀ ਮੈਂ। ਮੈਂ ਉਹ ਵੀ ਭੰਨ ਦੇਣਾ ਜਿਹੜਾ ਉਹ ਪਿਆ ਹੋਰ ਫਰਿੱਜ।
ਤੇਰਾ ਤਾਂ ਡੋਰ ਲੱਗਿਆ ਹੋਇਆ ਨਾ ਭੰਨਣ ਤੇ।
ਇਹ ਚੰਗਾ ਲੱਗਦਾ
ਹਾਂ
ਹਾਂ, ਫਿਰ
ਹੈ ਤੂੰ ਚੀਜ਼ਾਂ ਕਦੇ ਸੁਣ ਲੱਗਿਆ ਮੈਂ ਕਰਦਾ ਤੂੰ।
ਮੰਮਾ, ਉਹ ਦੇਖਿਓ ਇਹਨੇ ਕੀ ਕੀਤਾ ਹੈ।
ਹਾਂ,
ਮੈਨੂੰ
ਫੜਦੀ ਹੋ
ਤੂੰ
ਵੀ ਧੱਕੇ ਮਾਰਦਾ
ਨਹੀਂ।
ਚੀਜ਼ਾਂ ਦਾ ਕਦੇ ਘਰ ਉਹ ਕਰਦਾ ਫੋਨ ਮਾਰਦਾ ਅੱਧੀ ਰਾਤ ਤੇ।
ਇਹ। ਆਹ ਦੇਖਿਓ ਇਹਨੇ ਕੀ ਕੀਤਾ ਹੈ।
ਹਾਂ,
ਆਹ ਮਾਰਿਆ ਡੰਡਾ ਇਹਦੇ ਸਿਰ ਦੇ ਉੱਪਰ, ਆਹ ਦੇਖਿਓ।
ਚੀਜ਼ਾਂ ਹੀ ਭੰਨਣੀ ਸੀ ਮੈਂ।
ਫਿਰ ਕੀ ਹੋ ਗਿਆ ਹੁਣ? ਜ਼ਿਆਦਾ
ਹਾਂ,
ਕਹਿੰਦਾ ਫਿਲਮ ਦੇਖਣ ਜਾਣੀ ਆ, ਉਹ ਦੇਖਿਓ
ਮੇਰੇ ਫੜਦੀ ਹੋਣੀ ਹੈ।
ਆਵੇ
ਦੰਦ ਕੱਢਦੇ ਉੱਪਰ ਤੇ। ਨਹੀਂ ਮੰਮਾ, ਇਹਦਾ ਆਹੀ ਕੰਮ ਹੁੰਦਾ, ਅੱਧੀ ਰਾਤ ਨੂੰ ਇਹਨੇ ਫਿਲਮ ਹੀ ਦੇਖਣ ਜਾਣੀ ਹੁੰਦੀ ਆ।
ਫਿਰ
ਕਹਿੰਦਾ ਮੈਂ ਪਾਪਾ ਨੂੰ ਕਹਿੰਦਾ ਕਹਿੰਦਾ
ਇਹ ਨਾ ਇਹਦੇ ਕੀ ਕੰਜਰ ਖਾਣਾ ਹੈਗਾ। ਜਾ ਜਾ ਆਪਣਾ, ਚਲੋ ਚੱਲ ਜਾ ਕਰ ਜਾ।
ਕਹਿੰਦਾ ਪਾਪਾ ਨੂੰ ਕਹਿੰਦਾ ਨਾਲ ਵੀ ਮੈਨੂੰ ਵੀ ਫਿਲਮ ਦੇਖਣ ਜਾਣੀ ਆ। ਫਾਲਤੂ ਦੇ ਉਹਨੂੰ ਫਾਲਤੂ ਦੇ ਆਉਂਦੇ ਨੇ ਅੱਧੀ ਰਾਤ ਨੂੰ।
ਉਨਕੇ ਪੈਸੇ ਦੇ, ਮੈਨੂੰ ਨਹੀਂ ਪਤਾ।
ਹਜੇ ਹੁਣ ਕਹਿੰਦਾ ਦਸ ਵਜੇ ਫਿਲਮ
ਚੱਕ ਕੇ ਖਰਾਬ ਕਰ
ਪੈਸੇ ਦੇ ਉਹਨੂੰ ਕਹਿ।
ਸਟਾਰਟ ਹੋਣੀ ਆ।
ਜਾ ਉਹਨਾਂ ਤੇਰੇ ਹੱਥ ਤਨਖਾਹ ਪੈ ਗਈ ਉਹਦੀ, ਤੂੰ ਕੰਮ ਕਰਦਾ
ਉਹ ਕਰੰਟ ਮਾਰੂਗੀ ਹੁਣ, ਉਹ ਲੱਗੀ ਆ ਉਧਰ ਨੂੰ ਜਾ ਰਹੀ ਆ
ਬਾਲਾ ਹੋ
ਕੀ ਹੋ ਜੂਗੀ?
ਕਰੰਟ।
ਮੰਮਾ, ਛੇੜੋ ਨਾ ਇਹਨੇ ਮੰਮੀ।
ਆ ਰਹਿਣ ਦੇ। ਲੈ ਦੇਖੀ।
ਰਹਿਣ ਦੋ ਤੁਸੀਂ, ਕੋਈ ਗੱਲ ਨਹੀਂ। ਮੈਂ ਮੰਮੀ ਨੂੰ ਕਹੂੰਗੀ ਜਿੱਦਣ ਮੇਰੀ ਮੰਮੀ ਆਊਗੀ ਨਾ, ਤੈਨੂੰ ਜ਼ਿਆਦਾ ਉਹ ਹੋਇਆ ਹੋਇਆ।
ਆਪਣੀ ਮੰਮੀ ਨੂੰ ਬੁਲਾ। ਹਾਂ, ਅਸੀਂ ਪਾਲਾ ਨਹੀਂ ਬਣਵਾਉਣੇ ਹੈਗੇ ਉਰੇ।
ਹਾਂ,
ਹਾਂ,
ਹਾਂ, ਉਹ ਉਹਨੂੰ ਕਿਹਾ ਪੈਸੇ ਦੇ ਮੈਨੂੰ, ਮੈਂ ਜਾਣਾ।
ਨਹੀਂ ਉਹ ਕਹਿੰਦੇ ਤੇ ਪਾਪਾ ਕਿੰਨੇ ਕੁ ਪੈਸੇ ਲੈਣੇ?
ਤੈਨੂੰ ਤੇਰਾ ਬਾਪ ਠੀਕ ਕਰਵਾਇਆ, ਤੂੰ ਮਰਦਾ ਨਹੀਂ ਕੁੱਤੇ। ਮੈਂ ਉਹਨੂੰ ਦੱਸਾਂਗੀ ਵੀ ਇਹ ਚੀਜ਼ਾਂ ਭੰਨਦਾ ਹੈ, ਐਂ ਕਰਦਾ ਹੈ, ਤੂੰ ਪੂਰਾ ਦੰਦ ਕੱਢਦਾ।
ਮੈਂ ਤਾਂ ਮੰਮੀ ਨੂੰ ਦੱਸ ਦੂੰਗੀ।
ਤੇਰਾ ਦਿਮਾਗ ਹੋਰ ਕੁਛ ਭੰਨ ਲੈ ਤੂੰ ਆਪਣੇ ਸਿਰ ਮਾਰ ਕੰਧ ਨਾਲ।
ਮੈਂ ਸੱਚੀ ਮੈਨੂੰ ਦੱਸ ਦੇਣਾ ਮੈਨੂੰ ਬੜਾ ਤੂੰ ਤੂੰ ਜ਼ਿਆਦਾ ਹੀ ਉਹ ਕਰਨ ਲੱਗ ਗਿਆ ਹੁਣ।
ਆਪਣੀ ਮੰਮੀ ਨੂੰ ਫੋਨ ਕਰਦੇ,
ਉਹ ਕੰਮ ਨਹੀਂ ਹੈਗਾ ਤੈਨੂੰ ਕੋਈ।
ਆਪਣੀ ਮੰਮੀ ਨੂੰ ਫੋਨ ਕਰਦੇ, ਆਪਣਾ ਲੰਘ ਗਿਆ ਉਰੇ ਤੋਂ। ਡੈਡੀ ਨੂੰ ਫੋਨ ਕਰਦੇ ਕਰ।
ਮੰਮਾ, ਮੈਂ ਕਹਿੰਦੀ ਹਾਂ ਪਾਪਾ ਨੂੰ ਉਹਦੇ ਛਿੱਤਰ ਫਰਾ ਦੇ ਦੋ।
ਕੁੱਤਾ
ਤੁਸੀਂ ਕਹਿੰਦੇ ਰੋਕਦੇ ਨੇ ਵੀ ਮਾੜੇ ਜਿਹੇ ਲੱਗ ਜਾਣ ਥੱਪੜ ਇਹਦੇ ਤਾਂ ਇਹਨੂੰ ਪਤਾ ਲੱਗ ਜਾਵੇ।
ਲੈ
ਚੱਲ ਲਿਆ ਵਾ ਇਹ, ਇਹਦੇ ਪੈਣਗੇ ਨਾ ਇੱਕ ਇਹ।
ਕੁੱਤਾ ਜਾ।
ਹਾਂ
ਨਹੀਂ, ਤੇਰੇ ਅੱਗ ਲੱਗ ਰਿਹਾ ਹੈਗਾ ਕੁਛ।
ਪਾਪਾ ਮੇਰੇ ਤੇ ਉਹ ਲਾਣਗੇ ਪੈਸੇ
ਉਹਨੂੰ ਕਿਉਂ ਪੈਸੇ ਦੇ, ਮੈਨੂੰ ਨਹੀਂ ਪਤਾ।
ਉਹਦੇ ਕੋਲ ਹੈ, ਉਹਨੂੰ ਨਾ ਛੱਡ ਨਾ, ਉਹਦੇ ਪੈਗ ਲੱਗਿਆ ਵਾ ਲੱਗਿਆ, ਤੂੰ ਭੌਂਕਦਾ ਉਹਦੇ ਨਾਲ। ਪੈਸੇ ਦੇ ਕਹਿੰਦਾ ਮੈਨੂੰ।
ਉਹਨੂੰ ਮੈਨੂੰ ਨਹੀਂ ਪਤਾ ਕਿਆ ਉਹ ਕਹਿ ਦੇ।
ਹਾਂ, ਜਾ ਤੂੰ ਭੱਜ ਜਾ ਤੂੰ ਆਪਣਾ ਜਿੱਥੇ ਜਾਣਾ ਜਾ।
ਇਹ ਦੁਬਾਰਾ ਮੈਨੂੰ ਨਹੀਂ ਪਤਾ।
ਮੇਰੇ ਕੋਲ ਦੇ। ਹਾਂ,
ਲੱਗਿਆ ਉਹ ਕਰਨਾ ਮਰਦਾ ਰਾਤ ਨੂੰ ਹੁਣ ਉਹ ਡਿਊਟੀ ਦਾ ਦੱਸ, ਉਹਨੂੰ ਰੋਟੀ ਵੀ ਨੀ ਖਾਣ ਦੇਣੀ ਹੈਗੀ। ਅਸੀਂ ਰੋਟੀ ਖਾ ਰਹੇ ਸੀ, ਚੱਕ ਕੇ ਐਲਸੀਡੀ ਖਰਾਬ ਕਰਤੀ ਉਹਨੇ। ਬੱਲੀ ਨੂੰ ਨਾਲ ਦੰਦ ਕੱਢਦੀ ਹੈ। ਖਰਾਬ ਕਰਿਆ। ਹਾਂ, ਕੀ ਕਰਿਆ? ਕੀ ਕਰਿਆ? ਫੇਰ ਤੂੰ ਕਾ ਕਰ ਰਹੀ ਹੈ? ਚੱਲ
ਤੂੰ ਕਿ ਭਾਈ
ਫੇਰ ਮੈਂ ਦੱਸਦੀ ਆ ਵੀ ਉਹ ਦੰਦ ਕੱਢਦੇ ਆ ਬੈਠੇ।
ਆਏ ਤਾਂ ਸਪੋਇਲਰ ਕਿਆ ਹੈ
ਕੋਈ ਨਾ ਖਾਣੀ ਮੈਂ ਮੈਨੂੰ ਰੋਟੀ ਖਾ ਲੈ। ਮਰ ਕੇ ਸੱਚੀ ਨੂੰ ਖਰਾਬ।
ਗਾਇਸ, ਮੰਮਾ ਨੇ ਸਾਰਾ ਪ੍ਰੈਂਕ ਖਰਾਬ ਕਰ ਦਿੱਤਾ। ਆਪ ਨੂੰ ਦੱਸ ਦੇ
ਪਰ ਥੋੜਾ ਜਿਹਾ ਨਾ ਬਣਿਆ।
ਫਿਰ ਆਪਾਂ ਪ੍ਰੈਂਕ ਕਰਨਾ ਸੀ ਜਿਹਦੇ ਮਰਜ਼ੀ ਆਏ ਆ।
ਹਾਂ।
ਯਾਰ, ਤੁਸੀਂ ਮੇਰੀ ਹਾਸੀ ਕਾਹਦੇ ਕਰਾ ਰਹੇ ਸੀ? ਮੈਂ ਮੈਂ ਅੰਦਰ ਗਈ ਕਮਰੇ 'ਚ।
ਕਿਵੇਂ ਦਾ ਬੋਲਣ ਲੱਗੀ?
ਮੈਂ ਸਹੀ, ਮੈਂ ਹੱਸਦੀ ਸੀ।
ਤੂੰ ਤਾਂ ਠੀਕ ਸੀ, ਮੈਨੂੰ ਹਾਸੀ ਆ ਰਹੀ ਸੀ।
ਉਹ ਕਹੇਗਾ ਤੂੰ ਆ ਗਈ।
ਪਤਾ ਲੱਗਿਆ ਜਾ ਯਾਰ, ਸਾਰਾ ਖਰਾਬ ਕਰਾਤਾ।
ਸਾਡਾ ਪ੍ਰੈਂਕ ਇੱਥੇ ਹੁੰਦਾ ਖਤਮ। ਤੇ ਅਸੀਂ ਪ੍ਰੈਂਕ ਦਾ ਤਾਂ ਕੁਝ ਹੋਰ ਪਲੈਨਿੰਗ ਕੀਤੀ ਹੋਈ ਸੀਗੀ। ਅਸੀਂ ਪਲੈਨਿੰਗ ਇਹ ਕੀਤੀ ਸੀਗੀ ਵੀ ਨਾ ਪਾਪਾ ਨੀਚੇ ਆਉਣਗੇ, ਪਾਪਾ ਹਰਸ਼ ਨੂੰ ਬੋਲਣਗੇ, ਜੇ ਪਾਪਾ ਬੋਲਦੇ ਤਾਂ ਜ਼ਿਆਦਾ ਵਧੀਆ ਲੱਗਣਾ ਸੀਗਾ। ਤੇ ਪਰ ਮੰਮਾ ਆ ਗਏ ਸੀ, ਮੰਮਾ ਨੂੰ ਸਾਡੀ ਹਾਸੀ ਨਿਕਲ ਗਈ। ਅਸੀਂ ਮੰਮਾ ਨੂੰ ਦੱਸਤਾ ਸਾਰਾ ਕੁਛ। ਸਾਨੂੰ ਐ ਸੀਗਾ ਵੀ ਮੰਮਾ ਉਹਨਾਂ ਨੂੰ ਨਹੀਂ ਦੱਸਦੇ ਵੀ ਹੈ ਨਾ ਉਹ ਨੀਚੇ ਆਉਣਗੇ, ਫਿਰ ਪ੍ਰੈਂਕ ਹੋਰ ਵੀ ਵਧੀਆ ਹੋਊਗਾ। ਪਰ ਉਹਨਾਂ ਨੇ ਜਾ ਕੇ ਉੱਤੇ ਪਾਪਾ ਨੂੰ ਦੱਸਤਾ ਵੀ ਨਹੀਂ, ਸਭ ਕੁਝ ਠੀਕ ਹੈ, ਐਲ ਸੀ ਡੀ ਵੀ ਠੀਕ ਹੈ, ਸਭ ਕੁਝ ਠੀਕ ਆ, ਵੀ ਉਹ ਪ੍ਰੈਂਕ ਕਰ ਰਹੇ ਨੇ। ਸਾਰਾ ਹੀ ਪਾਣੀ ਫੇਰਤਾ ਪ੍ਰੈਂਕ ਤੇ।
ਪਰ ਜਿਵੇਂ ਦਾ ਵੀ ਬਣਿਆ ਵੈਸੇ ਤਾਂ ਸਹੀ ਬਣਿਆ।
ਵੈਸੇ ਤਾਂ ਸਹੀ ਬਣਿਆ। ਜਿਵੇਂ ਦਾ ਵੀ ਤੁਹਾਨੂੰ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਅਸੀਂ ਨਵੇਂ ਨਵੇਂ ਵਲੌਗਸ ਪਾਉਂਦੇ ਰਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੇ ਵਲੌਗ ਦੀ ਅਪਡੇਟ ਹੋਣ ਵਾਸਤੇ। ਤੁਹਾਡੇ ਮੂਹਰੇ ਵਲੌਗ ਆਈ ਜਾਣਗੇ। ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਮਿਲਦੇ ਹਾਂ ਅਸੀਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.